ਕਿਉਂ ਸਰ, ਚੈੱਕ ਕਰੋ ਗੱਡੀ।
ਕੈਮਰਾ ਬੰਦ।
ਕੀ ਬੰਦ?
ਕੈਮਰਾ ਬੰਦ।
ਲਾਈਵ ਚੱਲ ਰਿਹਾ ਵਾ, ਰਿਪੋਰਟਰ ਹੈ, ਮੇਰੇ ਤੋਂ ਹੱਕ ਆ। ਸਰ, ਗੱਡੀ ਚੈੱਕ ਕੀਤੀ ਜਾਵੇ ਕਾਈਂਡਲੀ।
ਕਿਹੜੀ ਗੱਲੋਂ ਗੱਡੀ ਚੈੱਕ ਕੀਤੀ ਜਾਵੇ?
ਸਰ, ਗੱਡੀ ਚੈੱਕ ਕਰੋ।
ਕਿਹੜੀ ਗੱਲੋਂ ਗੱਡੀ ਚੈੱਕ ਕੀਤੀ ਜਾਵੇ?
ਮੈਡਮ, ਚੁੱਪ ਕਰੋ, ਅਸੀਂ ਤੁਹਾਨੂੰ ਤੁਹਾਡੇ ਨਾਲ ਨਹੀਂ ਗੱਲ ਕਰਦੇ,
ਜੀ।
ਕਿਹੜੀ ਗੱਲੋਂ ਗੱਡੀ ਚੈੱਕ ਕੀਤੀ
ਉਹਨਾਂ ਨਾਲ ਗੱਲ ਕਰਦੇ ਆ।
ਜੀ।
ਜਾਵੇ? ਕਾਲਾ ਮਾਲ ਵੇਚਦੇ ਪਿਆ ਤੂੰ?
ਕਿਹੜਾ ਮਾਲ?
ਕਿਹੜੀ ਗੱਲੋਂ ਗੱਡੀ ਕਿਹੜੀ ਗੱਲੋਂ ਤੂੰ ਲਾਈਵ ਹੋਇਆ ਹੈ?
ਤੁਹਾਨੂੰ ਪਤਾ ਕਿਹੜੇ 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 ਮਾਲ ਦਾ ਤੁਹਾਨੂੰ ਪਤਾ?
ਕਿਹਦੇ ਤੋਂ ਪੁੱਛ ਕੇ ਤੂੰ ਲਾਈਵ ਹੋਇਆ? ਕਿਹਦੇ ਤੋਂ ਪੁੱਛ ਕੇ ਤੂੰ ਸਾਡੀ ਵੀਡੀਓ ਸ਼ੂਟ ਕਰ ਰਿਹਾ ਹੈ?
ਕਿਹਦੇ ਕੋ? ਮੈਨੂੰ ਕਿਸੇ ਕੋ, ਮੈਨੂੰ ਕੋ ਪਿੱਛੇ ਲੋੜ। ਤੁਸੀਂ ਇੱਥੇ ਖੜੇ ਸਟੇਸ਼ਨ ਤੇ, ਤੁਸੀਂ ਸਟੇਸ਼ਨ ਤੇ ਖੜੇ ਜੀ।
ਕੈਮਰਾ ਬੰਦ ਕਰ। ਕੈਮਰਾ ਬੰਦ। ਸਟੇਸ਼ਨ ਤੇ ਖੜੀ, ਜਿੱਥੇ ਮਰਜ਼ੀ ਖੜੀ ਹੋ, ਤੇਰਾ
ਹਾਂ, ਤੁਸੀਂ ਪੁਲਿਸ ਦੇ ਹੱਥ 'ਚ ਖੜੇ। ਗੱਡੀ ਚੈੱਕ ਕਰੋ ਸਰ, ਗੱਡੀ ਚੈੱਕ ਕਰੋ ਜੀ।
ਕਿਹੜੀ ਗੱਡੀ ਚੈੱਕ ਕਰੋ?
ਗੱਡੀ ਉਹਨਾਂ ਦੀ ਰੇਲਵੇ ਸਟੇਸ਼ਨ ਖੜਿਆ, ਰੇਲਵੇ ਦੇ
ਜੀ।
ਰੇਲਵੇ ਸਟੇਸ਼ਨ ਤੇ ਖੜੀ ਹੈ, ਫੈਮਿਲੀ ਮੈਂਬਰ ਨੇ ਸਾਡੇ ਉਹ।
ਜੀਆਰਪੀ ਦਾ ਬੰਦਾ ਇਹਨੇ ਨਹੀਂ, ਉਹਨਾਂ ਦੀ ਹਦੂਦ ਦੇ ਅੰਦਰ ਆ ਜੀ।
ਸਰ, ਆਪ ਹੀ ਗੱਡੀ ਚੈੱਕ ਕਰਾ ਦਿਓ।
ਮੈਂ ਅੰਦਰ ਨਹੀਂ ਹੈਗੀ, ਮੈਂ ਬਾਹਰ ਆ।
ਸਰ, ਗੱਡੀ ਗੱਡੀ ਸਰ ਚੈੱਕ ਕਰਾ ਦਿਓ ਜੀ।
ਤੇਰਾ ਮਤਲਬ ਨਹੀਂ ਹੈਗਾ ਲਾਈਵ, ਪਹਿਲਾਂ ਕੈਮਰਾ ਬੰਦ ਕਰ।
ਸਰ, ਉਹਨਾਂ ਨੂੰ ਕਰਾਓ।
ਕਰ ਗੱਡੀ ਚੈੱਕ ਕਰਨੀ, ਕਰ।
ਗੱਲ ਮੋਰੇ ਗੱਲ ਕਰਨੀ।
ਇਹ ਕੀ ਕਰਨਾ ਗਾੜੀ ਚ?
ਵੇਖ ਵੇਖ ਨਾ ਕਰ, ਵੇਖ ਵੇਖ ਨਾ ਕਰ। ਤੇਰੇ ਨਾਲ ਮੈਂ ਇੱਜ਼ਤ ਨਾਲ ਗੱਲ ਕਰ ਰਿਹਾ।
ਮੈਂ ਵੀ ਇੱਜ਼ਤ ਨਾਲ ਗੱਲ ਕਰ ਲਿਆ।
ਹੱਥ ਹੁੱਥ ਨਾ ਮੇਰੇ ਨਾਲ ਹਿਲਾ। ਤੂੰ ਤੂੰ ਨਾ ਕਰ, ਤੂੰ ਤੂੰ ਨਾ ਕਰ, ਤੂੰ ਤੂੰ ਨਾ ਕਰ ਮੇਰੇ ਨਾਲ।
ਫੈਮਿਲੀ ਮੈਂਬਰ ਹੈ, ਤੂੰ ਵੀ ਤੂੰ ਤੂੰ ਨਾ ਕਰ, ਠੀਕ ਹੈ ਨਾ?
ਸਰ, ਆਪਣੇ ਲੇਡੀ ਸਟਾਫ ਤੋਂ ਉਹਨਾਂ ਨੂੰ ਬੋਲਣ ਦੇ।
ਹੋਏਗਾ, ਆਪਣੀ ਕਾਰ ਹੋਏਗਾ। ਮੇਰੇ ਅੱਗੇ ਕੋਈ ਪ੍ਰੈਸ ਰਿਪੋਰਟਰ ਨਹੀਂ ਚਾਹੀਦੀ
ਤੁਸੀਂ ਵੀ
ਮੈਡਮ ਜੀ।
ਸਾਨੂੰ।
ਸਾਡੇ ਅੱਗੇ ਕੁਛ ਨਹੀਂ ਆ, ਠੀਕ ਆ?
ਹਾਂ, ਮੈਂ ਕਿਸੇ ਗੱਲ ਨਹੀਂ ਅਸੀਂ ਕਰ ਰਹੇ।
ਮੈਂ ਆਪਣਾ ਕੰਮ ਕਰ ਰਿਹਾ ਤੁਹਾਡੇ ਨਾਲ ਦਾ ਹੀ।
ਅਸੀਂ ਕਿਸੇ ਮੁੰਡਿਆਂ ਨਾਲ ਨਹੀਂ ਆਏ ਹੈਗੇ ਜਿਹੜੀ ਤੂੰ ਸਾਡੀ ਵੀਡੀਓ
ਸਰ, ਇਹ ਕੀ ਲੱਗਦਾ ਤੁਹਾਡੇ? ਇਹ ਕੀ ਲੱਗਦੇ ਤੁਹਾਡੇ? ਨਹੀਂ, ਕੀ ਲੱਗਦੇ ਨੇ?
ਨੋਨ ਪ੍ਰੈਸ।
ਤੇ ਇਹਨਾਂ ਨੂੰ ਬੋਲਣ ਦੀ ਮਾੜੀ ਸੈਂਸ ਸਿਖਾਓ ਹਨਾ।
ਅਸੀਂ ਤੁਹਾਨੂੰ ਪਹਿਲਾਂ ਕਿਹਾ
ਜਦੋਂ ਤੁਸੀਂ ਆਪਣੀ ਡਿਊਟੀ ਕਰਦੇ, ਤੁਹਾਡੇ ਨਾਲ ਵੀ ਇਦਾਂ ਹੀ ਬੋਲਦੇ ਆ?
ਤੂੰ ਪੁਲਿਸ ਵਾਲੇ ਲੈ ਕੇ ਲਾਈਵ ਤੂੰ ਹੋ ਰਿਹਾ, ਕਿਹੜੀ ਗੱਲੋਂ ਲਾਈਵ ਹੋ ਰਹੀ ਹੈ?
ਨਹੀਂ, ਤੁਹਾਡੇ ਨਾਲ ਵੀ ਇਦਾਂ ਹੀ ਬੋਲਦੇ ਆ ਜੀ।
ਨਹੀਂ, ਤੂੰ ਲਾਈਵ ਕਿਹੜੀ ਗੱਲੋਂ ਹੋ ਰਿਹਾ? ਜਦੋਂ ਮੈਂ ਤੈਨੂੰ ਪਹਿਲਾਂ ਉਹਨਾਂ ਨੇ ਕਿਹਾ ਕਿ ਸਾਡੇ ਫੈਮਿਲੀ ਮੈਂਬਰ ਹੈ, ਮੈਂ ਵੀ ਕਿਹਾ ਕਿ ਭਾਜੀ ਅਸੀਂ ਫੈਮਿਲੀ ਮੈਂਬਰ ਆ। ਫਿਰ ਤੇਰਾ ਮਤਲਬ ਹੀ ਨਹੀਂ ਹੈਗਾ ਤੂੰ ਪੁਲਿਸ ਲੈ ਕੇ ਤੇ ਮੇਰੀ ਗੱਡੀ ਤੇ ਚੈਕਿੰਗ ਕਰਨ ਵਾਲਾ ਤੂੰ ਹੁੰਦਾ ਕੌਣ ਹੈ?
ਮੈਂ ਬਾਕੀ ਗੱਡੀਆਂ ਦੀ ਪੁਲਿਸ ਚੈੱਕ ਨਹੀਂ ਕਰਦੀ?
ਮੇਰੀ ਗੱਡੀ ਤੇ ਚੈਕਿੰਗ ਕਰਨ ਵਾਲਾ ਹੁੰਦਾ ਕੌਣ ਹੈ?
ਬਾਕੀ ਬਾਕੀ ਗੱਡੀਆਂ ਪੁਲਿਸ ਨਹੀਂ ਚੈੱਕ ਕਰਦੀ?
ਬਿਨਾਂ ਪਰਮਿਸ਼ਨ ਦੇ ਮੇਰੀ ਗੱਡੀ ਤੇ ਹੱਥ ਕਿੱਦਾਂ ਲਾਇਆ?
ਨਾਲ ਮੁਲਾਜ਼ਮ ਆਏ, ਮੈਂ ਚੈੱਕ ਕੀਤੀ?
ਮੁਲਾਜ਼ਮ ਆਏ ਨੇ, ਮੁਲਾਜ਼ਮ ਜੇ ਅਸੀਂ ਮੁੰਡਿਆਂ ਦੇ ਵਿੱਚ ਹੋਈਏ, ਫੇਰ ਤੇਰਾ ਫਰਜ਼ ਬਣਦਾ ਲਾਈਵ ਹੋਣ ਦਾ।
ਮੁਲਾਜ਼ਮ ਚੈੱਕ ਕਰ ਰਹੇ ਆ, ਮੁਲਾਜ਼ਮ ਮੈਂ ਨਹੀਂ ਚੈੱਕ ਕਰ ਰਿਹਾ। ਮੈਂ ਸਰ, ਮੈਂ ਚੈੱਕ ਕਰ ਰਿਹਾ ਕਿ ਤੁਸੀਂ ਚੈੱਕ ਕਰ ਰਹੇ?
ਜਵਾਬ ਦੇਣਾ ਮੈਨੂੰ ਇਸ ਗੱਲ ਦਾ,
ਸਾਨੂੰ ਚੱਕੀ ਲੱਗੀ, ਅਸੀਂ ਚੈੱਕ ਕਰਾਤੀ। ਸਾਨੂੰ ਚੱਕੀ ਲੱਗੀ, ਸਾਨੂੰ ਚੱਕੀ ਲੱਗੀ, ਅਸੀਂ ਚੈੱਕ ਕਰਾਤੀ।
ਜੇ ਮੇਰੀ ਗੱਡੀ ਮੁੰਡੇ ਹੋਣ, ਅਸੀਂ ਮੁੰਡਿਆਂ 'ਚ ਹੋਈਏ, ਫਰਜ਼ ਬਣਦਾ ਆ ਕੇ ਲਾਈਵ ਹੋਣ ਦਾ, ਗੱਡੀ ਚੈੱਕ ਕਰਨ ਦਾ। ਜਦੋਂ ਤੂੰ ਪਹਿਲਾਂ ਆਇਆ ਤੈਨੂੰ ਉਹਨਾਂ ਨੇ ਵੀ ਕਿਹਾ ਕਿ ਸਾਡੇ ਫੈਮਿਲੀ ਮੈਂਬਰ ਆ, ਮੈਂ ਵੀ ਕਿਹਾ ਕਿ ਫੈਮਿਲੀ ਮੈਂਬਰ ਆ।
ਹੈ ਨਹੀਂ ਕੁਛ ਨਹੀਂ ਯਾਰ।
ਅੱਗੇ ਵੀ ਹੁਣੇ ਹੋ ਕੇ ਗਿਆ ਸਾਰੇ।
ਦੇਖ,
ਇਹ ਹੋ ਕੇ ਗਿਆ ਜਦੋਂ ਮੈਂ ਪਹਿਲਾਂ ਕਹਿ ਰਹੀ ਸੀ ਅਸੀਂ ਫੈਮਿਲੀ ਮੈਂਬਰ ਆ, ਸਰ ਨੇ ਵੀ ਕਿਹਾ ਫੈਮਿਲੀ ਮੈਂਬਰ ਆ।
ਨਹੀਂ, ਜੇ ਤੁਸੀਂ ਫੈਮਿਲੀ ਮੈਂਬਰ ਨੇ, ਇਹਨਾਂ ਚੀਕਾਂ ਮਾਰਨ ਲਈ ਕਿਹੜੀ ਗੱਲ ਆ?
ਮਤਲਬ ਕਿ ਲਾਈਵ ਹੋਣ ਦਾ ਮਤਲਬ ਕੀ ਤੇਰਾ?
ਇਹਨਾਂ ਚੀਕਾਂ ਮਾਰਨ ਵਾਲੀ ਕੀ ਗੱਲ ਆ? ਮੈਂ ਆਪਣੀ ਫਰਜ਼ ਨਿਭਾ ਰਿਹਾ ਤੁਹਾਡੇ।
ਮੈਂ ਮੇਰੀ ਗੱਲ ਸੁਣੋ ਪਹਿਲੀ, ਇੱਜ਼ਤ ਨਾਲ ਬੋਲੋ।
ਮੈਂ ਬੋਲੋ ਬੋਲੋ।
ਅਸੀਂ ਕਿਸੇ ਮੁੰਡਿਆਂ 'ਚ ਨਹੀਂ ਹੈਗੀਆਂ, ਸਾਡੇ ਨਾਲ ਕੋਈ ਮੁੰਡਾ ਨਹੀਂ ਹੈਗਾ ਜਿਹੜਾ ਤੂੰ ਪੁਲਿਸ ਲੈ ਕੇ ਆ ਕੇ ਸਾਡੀ ਗੱਡੀ ਦੀ ਚੈਕਿੰਗ ਕਰਨ ਵਾਲਾ ਹੁੰਦਾ ਕੌਣ ਹੈ ਤੂੰ?
ਇਹ ਵੀ ਤੁਸੀਂ ਪੁਲਿਸ ਵਾਲਾ ਹੀ ਬਿਠਾਇਆ ਵਾ?
ਇਹ ਮੇਰੇ ਬ੍ਰਦਰ ਨੇ, ਸਾਡੇ ਨੌਨ 'ਚ ਨੇ।
ਹਾਂ, ਇਹ ਪੁਲਿਸ ਵਾਲਾ ਹੀ ਹੈ। ਇਹ ਪੁਲਿਸ ਵਾਲਾ ਹੀ ਹੈ ਤੇ ਬਾਕੀ ਵੀ ਪੁਲਿਸ ਵਾਲੇ ਹੀ ਆਏ ਆ।
ਔਨ ਡਿਊਟੀ ਪੁਲਿਸ ਵਾਲੇ ਮੇਰੇ ਵੀ ਹੈਗੇ ਨੇ, ਮੇਰਾ ਵੀ ਹੈਗਾ ਹੈ।
ਹਾਂ, ਤੇ ਫੇਰ ਸੱਦ ਲਓ, ਸੱਦ ਲਓ।
ਠੀਕ ਹੈ ਨਾ?
ਅਸੀਂ ਹਾਂ, ਫਿਰ ਮੈਂ ਕੀ ਕਰਾਂ DSP?
ਮੇਰੇ ਵੀ ਹੈਗੇ ਨੇ ਪੁਲਿਸ ਵਿੱਚ, ਮੇਰੇ ਮਾਮਾ ਜੀ DSP ਨੇ।
ਫਿਰ ਮੈਂ ਕੀ ਕਰਾਂ DSP ਤੇ?
ਤੇ ਫਿਰ ਤੂੰ ਮੇਰੀ ਗੱਡੀ ਦੀ ਚੈਕਿੰਗ ਕਿੱਦਾਂ ਕਰਨਾ ਹੈ?
ਮੈਨੂੰ ਕੋਈ ਟੈਨਸ਼ਨ ਨਹੀਂ ਕਿਸੇ DSP ਦੀ। ਮੈਂ ਆਪਣਾ ਕੰਮ ਕਰ ਰਿਹਾ, ਮੈਨੂੰ ਕਿਸੇ DSP ਦੀ ਕੋਈ ਟੈਨਸ਼ਨ ਨਹੀਂ ਗੀ।
ਮੈਂ DSP ਤੇ ਫਿਰ ਤੈਨੂੰ ਨਾ
ਜਾਓ, DSP ਸਾਹਿਬ ਨੂੰ ਸੱਦ ਲਓ, DSP ਸਾਹਿਬ ਨੂੰ ਸੱਦ ਲਓ। DSP ਸਾਹਿਬ DC ਨਹੀਂ ਲੱਗੇ ਸ਼ਹਿਰ ਦੇ? ਹਾਂ, ਤੇ ਮੈਂ ਕਹਿ ਨਹੀਂ ਰਿਹਾ, ਤੁਸੀਂ ਆਪ ਕਹਿ ਰਹੇ DSP ਹੈ।
ਹਾਂ, ਤੂੰ ਵੀ ਡੀਸੀ ਨਹੀਂ ਲੱਗਾ।
ਇਹਨਾਂ ਨੂੰ ਬੋਲਣ ਦੀ ਅਕਲ ਸਿਖਾਓ। ਜਿਹੜੇ ਨਾ ਮਾਮਾ DSP ਹੈ ਤੇ ਮਾਮਾ ਜੀ ਨਾਲ ਰੱਬ ਨਹੀਂ ਲੱਗੇ।
ਤੈਨੂੰ ਅਕਲ
ਤੇ ਤੂੰ ਕੌਣ ਹੁੰਦੀ ਹੈ?
ਨਹੀਂ ਕਹਤਾ।
ਤੂੰ ਕੌਣ ਹੁੰਦੀ ਹੈ? ਤੂੰ DC ਲੱਗੀ ਹੈ?
ਹਾਂ, ਡੀਸੀ ਲੱਗੀ ਆ।
ਕੀ DC ਲੱਗੀ ਹੈ?
ਤੂੰ ਕੌਣ ਹੈ?
ਤੂੰ ਕੌਣ ਹੈ? ਤੇ ਤੂੰ ਕੌਣ ਹੈ? ਬੇਵਕੂਫ ਤੂੰ ਹੈ, ਬੇਵਕੂਫ ਤੂੰ ਹੈ।
ਤੂੰ ਹੈ ਲਾਈਵ
ਮੈਂ ਆਪਣਾ ਕੰਮ ਕਰ ਰਿਹਾ।
ਘਰ ਮਾਂ ਭੈਣ ਹੈਗੀ?
ਕੀ ਕੀ ਕਰ ਰਹੇ ਸੀ ਗੱਡੀ 'ਚ?
ਤੇਰੇ ਘਰ ਭੈਣ ਹੈਗੀ? ਭੈਣਾਂ ਦੀ ਕੋਈ ਵੀਡੀਓ ਸ਼ੂਟ ਕਰਕੇ ਮੈਨੂੰ ਰੋਕ।
ਕੀ
ਭੈਣਾਂ ਦਾ ਕੋਈ ਏਦਾਂ ਬੈਠਾ ਹੋਵੇ, ਤੇਰੀ ਭੈਣ ਦੀ ਕੋਈ ਅਸੀਂ ਵੀਡੀਓ ਸ਼ੂਟ ਕਰੀਏ ਫੇਰ?
ਉਹ ਜਾਓ ਮੈਡਮ ਜੀ, ਜਾਓ ਜਾਓ, ਬੈਠੋ।
ਸਾਡੇ ਤੁਸੀਂ ਇੱਥੇ ਸਟੇਸ਼ਨ ਤੇ ਖੜੇ ਸੀ ਨਾ, ਠੀਕ ਆ?
ਮੈਂ ਔਨ ਡਿਊਟੀ ਆ, ਮੈਂ ਜੌਬ ਤੇ ਸੀ, ਠੀਕ ਹੈ ਨਾ? ਮੇਰਾ ਜੌਬ ਦਾ ਕੰਮ ਹੈ।
ਇੱਥੇ ਕਿਹੜੀ ਤੁਸੀਂ, ਇੱਥੇ ਕਿਹੜੀ ਔਨ ਡਿਊਟੀ ਤੁਸੀਂ, ਇੱਥੇ ਕਿਹੜੀ ਤੁਸੀਂ ਪੁਲਿਸ ਦੀ ਭੂਮਿਕਾ ਨਿਭਾ ਰਹੇ ਔਨ ਡਿਊਟੀ ਹੋ ਕੇ?
ਆਏ ਸੀਗੇ। ਔਨ ਡਿਊਟੀ ਮੈਂ ਸੀਗੀ, ਮੇਰੀ ਫੈਮਿਲੀ ਭੁੱਖ ਲੱਗੀ ਸੀ, ਅਸੀਂ ਖਾਣ ਆਏ ਸੀ।
ਹੈ? ਨਹੀਂ, ਇੱਥੇ ਕਿਹੜੀ, ਨਹੀਂ, ਇੱਥੇ ਕਿਹੜੀ ਭੂਮਿਕਾ ਨਿਭਾ ਰਹੇ ਤੁਸੀਂ ਡਿਊਟੀ ਦੀ? ਇੱਥੇ ਕਿਹੜੀ ਭੂਮਿਕਾ ਨਿਭਾ ਰਹੇ ਆ?
ਡਿਊਟੀਆਂ ਨਿਭਾਉਣੀਆਂ ਮੈਨੂੰ ਨਹੀਂ ਸਿਖਾ।
ਹਾਂ, ਤੇ ਸਾਨੂੰ ਵੀ ਨਾ ਸਿਖਾਓ।
ਮਾੜੀ ਮੋਟੀ ਸਾਮੀ ਨਹੀਂ ਹੈਗੀ, ਠੀਕ ਹੈ ਨਾ?
ਕੀ ਉਹ ਸਾਮੀ ਹੋਊਗੀ, ਆਪਣੇ ਘਰ ਚ ਹੋਊਗੀ, ਸਾਨੂੰ ਕੋਈ ਟੈਨਸ਼ਨ ਨਹੀਂ ਹੈ ਤੇਰੇ ਅੱਗੇ ਸਾਮੀ ਦੀ।
ਮੇਰੇ ਇੱਥੇ ਵੀ ਬਹੁਤ ਨੇ।
ਸਾਨੂੰ ਕੋਈ ਸਾਮੀ ਦੀ ਟੈਨਸ਼ਨ ਨਹੀਂ ਹੈ।
ਉਹ ਜਾਓ ਯਾਰ, ਤੁਸੀਂ ਕਿੱਥੇ ਲੈ
ਕਰਨਾ ਬਹੁਤ, ਪਤਾ ਨਹੀਂ ਕਿੰਨੇ ਪੈਸੇ ਕਮਾਉਣੇ ਬਣਾਤਾ ਹੈ।
ਤੇ ਤੁਹਾਨੂੰ ਇੱਥੇ ਕਿੰਨੇ ਹੱਕ ਦੇਤਾ ਗੱਡੀ ਲਾ ਕੇ ਖੜੇ ਹੁੰਦਾ ਹੈ? ਹੈਂ?
ਤੂੰ ਰੋਕ ਨਹੀਂ ਸਕਦਾ ਕਿਸੇ ਦੀ ਗੱਡੀ ਨੂੰ।
ਤੇ ਫਿਰ ਪੁਲਿਸ ਹੀ ਚੈੱਕ ਕਰ ਰਹੀ, ਮੈਂ ਨਹੀਂ ਚੈੱਕ ਕਰ ਰਿਹਾ।
ਕੀ ਨਿਕਲਿਆ ਗੱਡੀ ਚੋਂ?
ਹੈ?
ਕੀ ਬਰਾਮਦ ਹੋਇਆ ਤੈਨੂੰ ਗੱਡੀ ਚੋਂ?
ਤੇ ਚੈੱਕ ਨਹੀਂ ਪੁਲਿਸ ਦਾ ਕਰਨਾ ਫਰਜ਼ ਨਹੀਂ?
ਬਰਾਮਦ ਕੀ ਹੋਇਆ?
ਨਾ ਹੋਵੇ,
ਪੁੱਛਣ ਨਹੀਂ ਤੈਨੂੰ ਮੇਰੀ ਗੱਡੀ ਚੋਂ ਬਰਾਮਦ ਕੀ ਹੋਇਆ?
ਨਾ ਹੋਵੇ ਤੇ ਪੁਲਿਸ ਚੈੱਕ ਨਹੀਂ ਕਰ ਸਕਦੇ? ਤੂੰ ਡੀਸੀ ਲੱਗੀ ਹੈ।
ਤੂੰ ਦੱਸ ਕੀ ਕਰੇਗਾ?
ਕੀ ਕਰਾਂਗਾ? ਆਪਣੀ ਚੈਕਿੰਗ ਕਰਾਓ, ਗੱਲ ਮੁੱਕੀ।
ਜਾਓ ਜੀ, ਜਾਓ ਹਨਾ।
ਅਕਲ ਸਿਖਾਓ ਭਾਈ ਇਹਨਾਂ ਨੂੰ, ਹਨਾ? ਜਿਹਨਾਂ ਦਾ ਮਾਮਾ DSP ਤੇ ਮਾਮਾ ਜੀ ਡੀਸੀ ਥੋੜੀ ਲੱਗ ਗਏ। ਮਾਮਾ ਜੀ ਰੂਲ ਨਹੀਂ, ਮਾਮਾ ਜੀ ਦੀ ਗੱਡੀ ਨਹੀਂ ਚੈੱਕ ਹੋ ਸਕਦੀ, ਹਨਾ? ਮਾਮਾ ਜੀ ਦੀ ਜਦੋਂ ਗੱਡੀ ਨਹੀਂ ਚੈੱਕ ਹੋ ਸਕਦੀ, ਇਹ ਗੱਡੀ ਪੁਲਿਸ ਨੇ ਚੈੱਕ ਕੀਤੀ ਹੈ।
ਫੈਮਿਲੀ ਮੈਂਬਰ ਆ। ਉਹਨਾਂ ਨੇ ਕਿਹਾ ਸੀ ਕਿ ਮੈਨੂੰ ਲੋਨ ਚ ਨੇ, ਫਿਰ ਤੂੰ ਪੁਲਿਸ ਨੂੰ ਲੈ ਕੇ ਕਿਹੜੀ ਗੱਲੋਂ ਆਇਆ ਗੱਡੀ ਚੈੱਕ ਕਰਨ?
ਤੇ ਪੁਲਿਸ ਗੱਡੀ ਨਹੀਂ ਚੈੱਕ ਕਰ ਸਕਦੀ?
ਉਹ ਚਲੋ ਕੋਈ ਨਹੀਂ।
ਤੇ ਪੁਲਿਸ ਗੱਡੀ ਨਹੀਂ ਚੈੱਕ ਕਰ ਸਕਦੀ?
ਕਿਉਂਕਿ ਭਾਜੀ, ਤੁਹਾਨੂੰ ਇਹ ਪਹਿਲਾਂ ਕਹਿ ਚੁੱਕੇ ਆ ਕਿ ਅਸੀਂ ਨੋਨ ਚ ਵਾਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਤੇ ਪੁਲਿਸ ਗੱਡੀ ਨਹੀਂ ਚੈੱਕ ਕਰ ਸਕਦੀ?
ਕਿ ਕੁੜੀਆਂ ਪੁਲਿਸ ਲੈ ਕੇ ਆਂਦੀ ਮੇਰੀ ਗੱਡੀ ਚੈੱਕ ਕਰਨ ਦਾ।
ਉਹ ਚਲੋ ਕੋਈ ਨਹੀਂ, ਉਦਾਂ ਲਾ।
ਤੇ ਪੁਲਿਸ ਗੱਡੀ ਨਹੀਂ ਚੈੱਕ ਕਰ ਸਕਦੀ?
ਚੈੱਕ ਕਰ ਰਿਹਾ ਤੈਨੂੰ ਮਤਲਬ ਕਿ ਲਾਈਵ ਹੋਣ ਦਾ।
ਚਲੋ ਕੋਈ ਨਹੀਂ।
ਮੈਂ ਲਾਈਵ ਚਲਾ ਰਿਹਾ।
ਕਿਹੜੀ ਗੱਲੋਂ ਲਾਈਵ ਹੋ ਰਿਹਾ?
ਜਾਓ, ਜਾ ਕੇ ਰਿਟ ਪਾ ਦਿਓ, ਰਿਟ ਪਾ ਦਿਓ ਜਾ ਕੇ।
ਇਹ ਤਾਂ ਪਾਣੀ ਸੌਖੀ ਨਹੀਂ ਹੈਗੀ।
ਪਾ ਦਿਓ ਤੁਸੀਂ, ਤੁਹਾਨੂੰ ਹੀ ਕਹਿ ਰਹੇ ਆ।
ਨੂੰ ਹੱਥ ਪਾਣਾ ਸੌਖਾ ਨਹੀਂ ਹੈਗਾ, ਠੀਕ ਹੈ?
ਕੀ ਕੀ
ਮਾੜੀ ਮੋਟੀ ਸਾਮੀ ਨਹੀਂ ਹੈਗੀ, ਲਵਾਣੀਆਂ ਦੇ ਧੀਆਂ ਨੇ ਵੀ ਇੱਥੇ।
ਸਾਨੂੰ ਸਾਮੀ ਸੁਮੀ ਦੀ ਕੋਈ ਟੈਨਸ਼ਨ ਨਹੀਂ ਹੈ, ਨਾ ਸਾਨੂੰ ਪੈਸੇ ਪੂਸੇ ਦੀ ਟੈਨਸ਼ਨ ਹੈ। ਉਹ ਭੁਲੇਖਾ ਕੱਢ ਦੋ ਤੁਸੀਂ ਆ।
ਤੂੰ ਲਾਈਵ ਹੋਏਗਾ ਤੇ ਆਪਣਾ ਆਪ ਦਿਖਾਏਗਾ। ਗੱਲਾਂ ਮੌਤ ਦੇ।
ਸੋ ਇਹ ਤਸਵੀਰਾਂ ਨੇ ਜਲੰਧਰ ਦੀਆਂ, ਦੱਸਦੀ ਕਿ ਅਜਿਹੀਆਂ ਲੜਕੀਆਂ ਰਾਤ ਨੂੰ ਸਟੇਸ਼ਨ ਤੇ ਘੁੰਮ ਰਹੀਆਂ ਨੇ।